ਹੱਸਦੀ ਐ ਚੋਬਰਾਂ ਨੂੰ ਮਾਰੀ ਮਕਾਵੇਂ ਚਾਹ ਦੇ ਨਾਲ ਤੂੰ। ਵਾਹ ਜੀ ਵਾਹ, ਚਾਹ। ਅੱਜ ਮੌਸਮ ਠੰਡਾ ਜੇ। Okay bye.
ਕੀ ਬਾਏ?
ਚੱਲਿਆ ਮੈਂ।
ਕਿੱਥੇ ਚੱਲਿਆ ਮੈਂ? ਉਹਦੇ ਬਗੈਰ ਤੈਨੂੰ ਟੱਟੀ ਨਹੀਂ ਆਉਂਦੀ ਕਿ ਤੈਨੂੰ?
ਕੀ ਕਹਿਣ ਓ ਮਾਈ ਗॉड।
ਉਹਦੇ ਨਾਲ ਤੈਨੂੰ ਹੱਗਣ ਸੌਖਾ ਆ ਜਾਂਦਾ।
ਗੱਡੀ ਤੋਂ ਬੰਦੇ ਹੀ ਇੱਕ ਉਧਰ ਸਨੈਪਚੈਟ ਪਾਈ ਆਉਂਦਾ, ਇੱਕ ਇੱਧਰ ਪਾਈ ਆਉਂਦਾ। ਲੈ ਆਪੇ ਧੁੱਪੀ ਜਾਂਦੀ ਹੈ। ਹਾਂ ਵਧੀਆ, ਵੇਲਾ ਵਿਹਲੇ ਹੋ ਗਏ ਨਾ ਬੰਦੇ ਸਾਰੇ। ਨਹੀਂ ਨਹੀਂ, ਇੱਧਰ ਦੇਖੀ, ਇੱਕ ਬੰਨੇ ਦਾ ਲਾ ਲਿਆ ਟ੍ਰਿਮਰ ਤੇ ਦੂਜੇ ਬੰਨੇ ਲਾਇਆ ਹੀ ਨਹੀਂ।
ਟ੍ਰਿਮਰ ਇੱਕ ਉਹਨੇ
ਉਹ ਲਾਈਟ ਚਲੀ ਗਈ ਸੀ।
ਲਾਈਟ ਚਲ ਗਈ।
ਆ ਚਾਹ ਕਹਿੰਦੇ।
ਚਾਹ ਆ ਗਈ ਬਈ ਚਾਹ।
ਅੰਮ੍ਰਿਤਸਰ ਟੀ ਸਟਾਲ ਤੋਂ ਆਈ।
ਕਿੱਧਰ ਚਾਹ ਨੂੰ ਹੱਥ ਪਾ ਲਿਆ।
ਚੱਲ ਜਾ ਵਾਪਸ ਚੱਲ ਜਾ। ਹਾਂ ਠੀਕ ਠਾਕ ਜੇ। ਆ ਇੰਨੇ ਇੱਕ ਵਾਰੀ ਸਾਡਾ ਮੋਟਰਸਾਈਕਲ ਚੋਰੀ ਕਰਾ ਕੇ ਭਰਾਵਾ ਇਹਦੀ।
ਹਾਂ ਨਾ ਸਹੀ ਬਣੀ ਮੋਟੋ ਜੀ ਹਨਾ, ਗੋਲ ਮਟੋਲ ਜੀ। ਲੈ ਇਹ ਇੰਨੀ ਕਲਾਕਾਰੀ ਸਿੱਖਦੀਆਂ ਕਿੱਥੋਂ ਨਹੀਂ ਤੁਸੀਂ?
ਮੈਂ ਮੰਮਾ ਜੀ ਨੇ ਨਾ, ਮੈਂ ਜਦੋਂ ਅੱਠ ਮਹੀਨਿਆਂ ਦੀ ਹੁੰਦੀ ਸੀ ਨਾ, ਮੰਮਾ ਜੀ ਨੇ ਮੇਰੇ ਚ ਉਦੋਂ ਦਾ ਹੀ ਟੈਲੈਂਟ ਭਰਤਾ ਸੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹੱਸਦੀ ਐ ਚੋਬਰਾਂ ਨੂੰ ਮਾਰੀ ਮਕਾਵੇਂ ਚਾਹ ਦੇ ਨਾਲ ਤੂੰ। ਵਾਹ ਜੀ ਵਾਹ, ਚਾਹ। ਅੱਜ ਮੌਸਮ ਠੰਡਾ ਜੇ। ਆ ਪਿਛਲੇ ਦੋ ਦਿਨ ਤਾਂ ਗਰਮੀ ਨੇ ਵੱਟ ਕੱਢਤੇ ਆ। ਹਾਂ ਅੱਗੋਂ ਤਾਂ ਤੁਸੀਂ ਤਾਂ, ਮੈਂ ਤਾਂ ਹੈਰਾਨ ਸੀ, ਮੈਂ ਕਿਹਾ ਪਾਣੀ ਲਾਉਣ ਜਾ ਕੇ ਤਾਂ ਚਾਹ ਨਾਲ ਹੀ ਲੈ ਜਾਣਾ ਇੰਨੀ ਗਰਮੀ 'ਚ।
ਤੇ ਚਾਹ ਨਾਲ ਹੀ ਬੋਤਲਾਂ ਲਿਜਾ ਕੇ ਜਾਂਦੇ ਰਹੇ ਆ।
ਚਾਹ ਨਾ ਪਤਾ ਗਰਮੀ 'ਚ ਵੀ ਚਾਹ, ਤੋਬਾ ਤੋਬਾ।
ਪੁੱਛ ਤਾਂ ਇਹ ਬੋਤਲ ਤੋਂ ਬਗੈਰ ਤੁਰਦਾ ਹੀ ਨਹੀਂਗਾ।
ਵੇਖ ਲੋ, ਕੱਲੇ ਤੁਹਾਡੇ 'ਚ ਤੱਤੂ ਦੇ ਢਿੱਡ ਆ, ਤੁਹਾਡਾ ਢਿੱਡ ਢੁੱਡੀ ਗਵਾਚ ਗਈ ਤੁਹਾਡੇ। ਟੈਨਸ਼ਨ ਨਾ ਲਓ, ਹੋਇਆ ਨਾਲ ਮੌਸਮ ਠੰਡਾ ਪਏਗਾ ਫਰਕ।
ਨਹੀਂ ਹੈਗਾ ਦੋ ਤਿੰਨ ਦਿਨ।
ਹੂੰ ਕਿੱਡਾ ਰੱਬ ਦੇ ਨਾਲ ਬੈਠੀ ਤੂੰ।
ਤੇ ਆਪ ਚੱਲੀ ਜਾਂਦਾ ਪੂਰਾ, ਮੀਂਹ ਦੀ ਨਿਸ਼ਾਨੀ ਹੁੰਦੀ ਆ।
ਠੀਕ ਹੈ ਨਾ?
ਜਦੋਂ ਫੜਾ ਦਿੰਦੇ ਲੋਕਾਂ ਨੂੰ, ਗਾਂ ਅਗਲੇ ਤੋੜ ਦਿੰਦੇ ਚੈਨ।
ਨਹੀਂ ਤੇ ਜੇ ਬਣਾਈ ਨੂੰ ਕਿਹੜੇ ਦਿਨ ਹੋਏ ਸੀ?
ਚਲ ਠੀਕ ਆ, ਓਕੇ ਬਾਏ, ਮੈਂ ਚੱਲਦਾ।
ਓਕੇ ਬਾਏ ਕੀ?
ਬਾਏ।
ਗੱਲ ਆਖਿਆ ਤੈਨੂੰ ਦੁੱਖ ਲੱਗਦਾ?
ਚੱਕ ਚੱਲਿਆ ਯਾ, ਚੱਕ ਚੱਲਿਆ ਯਾ, ਚੱਕ ਲੈ ਚੱਲਿਆ ਈ, ਨਾਲ ਹੀ ਕਢਾ ਕੇ। ਰੋਕ ਲਓ ਜਿਹਨੇ ਰੋਕਣਾ।
ਰੋਕ ਵੀ ਲਵਾਂਗੇ ਜਾਂ ਰੋਕਣ ਤੇ ਆ ਗਈ।
ਹੂੰ
ਮੁੜ ਕੇ ਨਿਕਲ ਕੇ ਆਈ।
ਹੂੰ ਨਿਕਲ ਜਾ। Okay bye.
ਕੀ ਬਾਏ?
ਚੱਲਿਆ ਮੈਂ।
ਕਿੱਥੇ ਚੱਲਿਆ ਮੈਂ? ਉਹਦੇ ਬਗੈਰ ਤੈਨੂੰ ਟੱਟੀ ਨਹੀਂ ਆਉਂਦੀ ਕਿ ਤੈਨੂੰ?
ਕੀ ਕਹਿਣ ਓ ਮਾਈ ਗॉड, ਵਾਟ ਲੈਂਗੁਏਜ।
ਉਹਦੇ ਨਾਲ ਤੈਨੂੰ ਹੱਗਣ ਸੌਖਾ ਆ ਜਾਂਦਾ। ਦੁੱਗਣਾ ਵਧਾ ਲਿਆ ਵਾ, ਦੂਜਿਆਂ ਨੂੰ ਗੱਲਾਂ ਕਰਦਾ ਸੀ।
ਹੁਣ ਨਹੀਂ ਉਹ ਗੱਲਾਂ।
ਇੱਧਰ ਗੱਡੀ ਤੋਂ ਬੰਦੇ ਹੀ ਇੱਕ ਉਧਰ ਸਨੈਪਚੈਟ ਪਾਈ ਆਉਂਦਾ, ਇੱਕ ਇੱਧਰ ਪਾਈ ਆਉਂਦਾ। ਲੈ ਆਪੇ ਧੁੱਪੀ ਜਾਂਦੀ ਹੈ। ਹਾਂ ਵਧੀਆ, ਵੇਲਾ ਵਿਹਲੇ ਹੋ ਗਏ ਨਾ ਬੰਦੇ ਸਾਰੇ।
ਕਿਵੇਂ ਕਿਵੇਂ? ਨਹੀਂ ਨਹੀਂ, ਇੱਧਰ ਦੇਖੀ।
ਟ੍ਰਿਮਰ ਇੱਕ ਉਹਨੇ ਲਾ ਲਿਆ ਬਾਅਦ ਸੈੱਲ ਡਾਊਨ ਹੋ ਗਿਆ ਉਹਦੇ।
ਇੱਕ ਬੰਨੇ ਦਾ ਲਾ ਲਿਆ ਟ੍ਰਿਮਰ ਤੇ ਦੂਜੇ ਬੰਨੇ ਲਾਇਆ ਹੀ ਨਹੀਂ, ਲਾਈਟ ਚਲ ਗਈ।
ਉਹ ਲਾਈਟ ਚਲੀ ਗਈ ਸੀ।
ਲਓ ਵੀ ਚਾਹ ਪੀਓ ਭਾਈ, ਚਾਹ ਆ ਗਈ ਬਈ ਚਾਹ।
ਆ ਕਿਆ ਕਹਿੰਦੇ ਇਹ ਆ ਗਿਆਨੀ ਟੀ ਸਟਾਲ ਵਾਲੇ ਦੀ, ਅੰਮ੍ਰਿਤਸਰ ਵਾਲੇ ਦੀ।
ਤੂੰ ਕਿੱਧਰ ਚਾਹ ਨੂੰ ਹੱਥ ਪਾ ਲਿਆ ਜਾ ਭਰਾਵਾ।
ਗਿਆਨੀ ਟੀ ਸਟਾਲ ਤੋਂ ਆਈ ਅੰਮ੍ਰਿਤਸਰੋਂ ਸਪੈਸ਼ਲ ਚਾਹ।
ਚੱਲ ਜਾ ਵਾਪਸ, ਚੱਲ ਜਾ, ਚੱਲ ਜਾ ਤੂੰ ਵਾਪਸ, ਚੱਲ ਜਾ, ਚੱਲ ਜਾ ਵਾਪਸ ਤੂੰ। ਇਹ ਭਾਜੀ ਕੈਨੇਡਾ ਦੇ ਸ਼ਹਿਰ ਤੋਂ ਆਇਆ, ਪੀਆਰ ਹੋ ਕੇ ਵਾਪਸ ਹੀ ਨਹੀਂ ਗਿਆ। ਇੱਕ ਵਿਚਾਰਾ ਉਹ ਵੇਲਾ ਮਿਹਨਤੀ।
ਨਹੀਂ ਨਹੀਂ, ਇਹ ਭੂਣ ਮਰਾ ਆਇਆ ਵਾ ਕੈਨੇਡਾ ਦੀ।
ਆ ਇਹ ਕੈਨੇਡਾ ਦੀ
ਉਹ ਨਾ ਭਰਾਵਾ, ਕੈਨੇਡਾ ਦਾ ਕਿ ਬੇਇੱਜ਼ਤੀ ਬੜੀ ਮਹਿਸੂਸ ਹੁੰਦੀ।
Canada, Canada, sorry Canada, Canada.
Canada.
ਯਾਰ ਆ ਵੇਲਾ ਤੁਹਾਡੇ ਸਾਰਿਆਂ ਦੇ ਮੂੰਹ ਪੂਰੇ ਆ ਗਏ ਨਾ, ਹੁਣ ਇੱਕ ਮੂੰਹ ਥੋੜਾ ਟੇਢਾ, ਉਹ ਪੂਰਾ ਹੀ ਨਹੀਂ ਹੋਣਾ।
ਯੂ ਐਸ ਏ ਵਾਪਸ ਆਇਆ, ਇਹਦੇ ਨਾਲ ਤਾਂ ਕਹਿੰਦੇ ਜਹਾਜ਼ੇ ਆਇਆ। ਉਹ ਵੀ ਉਹ ਵੀ ਇੰਚ ਦੀ ਬਣਦੀ।
ਆ ਮੰਨੂ ਭੁੱਲਰ ਤੋਂ ਅਸੀਂ ਫੇਰ ਅੱਜ ਡਿੱਕ ਸਪਾਂਸਰ ਕਰਾਇਆ, ਸਪਾਂਸਰ ਨਹੀਂ ਮਤਲਬ ਰੇਟ ਘਟਾਇਆ, ਸੌਰੀ ਸੌਰੀ। ਤੇ ਆ ਵੀਰ ਲੱਗਾ ਲੱਗਾ ਕਿਵੇਂ ਤੁਸੀਂ ਸੰਤੁਸ਼ਟ ਆ? ਬਾਕੀ ਚੱਲੇ ਤੋਂ ਹੋਣਾ ਆ ਕੀ ਹੁੰਦੇ ਆ ਸੰਤੁਸ਼ਟ। ਤੇ ਬਾਕੀ ਕਿੰਨੇ ਦਿਨ ਦੇ ਦੋਗੇ ਭਾਈ ਡਿੱਕ ਜਿਆ? ਬਦਲ ਗਿਆ ਬਿਆਨ ਵੇਖ ਲਓ, ਇੱਕ ਦਿਨ ਤੋਂ ਦੋ ਦਿਨ ਹੋ ਗਏ, ਸੱਚਾਈ ਬੋਲੀ ਹੁਣ ਇਹਨੇ। ਹਾਂ ਠੀਕ ਠਾਕ ਜੇ। ਆ ਇੰਨੇ ਇੱਕ ਵਾਰੀ ਸਾਡਾ ਮੋਟਰਸਾਈਕਲ ਚੋਰੀ ਕਰਾ ਕੇ ਭਰਾਵਾ ਇਹਦੀ ਚਾਹੀਦੀ ਮੈਂ ਦੱਸਾਂ, ਸਾਡਾ ਮੋਟਰਸਾਈਕਲ ਮੈਂ ਲੈ ਕੇ ਇੱਥੇ ਆ ਗਿਆ, ਸੀਜ਼ਨ ਚੱਲੇ ਤੂੜੀ ਦਾ, ਮੈਂ ਮੋਟਰਸਾਈਕਲ ਇੱਥੇ ਪੱਕੀ ਦਾ, ਇਹਨੇ ਸਾਡੇ ਆ ਮੋਟਰਸਾਈਕਲ ਲੈ ਗਿਆ, ਕਹਿੰਦਾ ਬਾਜ਼ਾਰ 'ਚ ਲੈ ਕੇ ਚੱਲ ਗਿਆ ਮੈਂ, ਤੇ ਬਾਜ਼ਾਰ 'ਚ ਨਾ ਸਾਡੇ ਮੋਟਰਸਾਈਕਲ ਦਾ ਨਾਲ ਦਾ ਹੋਰ ਖੜਾ ਇੱਕ, ਉਹਨੂੰ ਚਾਬੀ ਲੈ ਕੇ ਆ ਗਿਆ, ਉਹ ਕੈਮਰਿਆਂ 'ਚ ਰਿਕਾਰਡਿੰਗਾਂ ਕੱਢੀਆਂ, ਨੂਰਪੁਰ ਨੂੰ ਲੈ ਗਿਆ। ਉਹ ਸਾਡੇ ਪਿੰਡਾਂ ਨੂੰ ਤੁਰੇ ਹੁਣ ਭਰਾਵਾ, ਤੇ ਮੈਂ ਕਿਹਾ ਕਿਹਦਾ ਮੋਟਰਸਾਈਕਲ ਵਟਾ ਕੇ ਦੇਤਾ ਮੈਨੂੰ ਆ ਆ ਕਹਿੰਦੇ ਉਹਨਾਂ ਨੇ ਮੈਨੂੰ ਵੇਖ ਕੇ ਕਿਹਾ ਬੰਦਾ ਉਹ ਨਹੀਂ, ਮੁੜ ਕੇ ਇਹਦੇ ਕੋਲ ਲਿਆਂਦਾ, ਕਹਿੰਦਾ ਆ ਆ ਚੋਰੀ ਕੋ ਚੋਰ ਕੋਰ ਆ ਹੀ ਇਹਨੇ ਛੱਤਰ ਪਾਉਣ ਜੋ ਪੁਲਿਸ ਨੇ ਉਹ
ਤੂੰ ਜੀ ਦਾ ਕਰੀ, ਇਹ ਵੀ ਚੋਰ ਹੀ ਆ। ਇੱਧਰ ਇਹਦੇ ਟ੍ਰਿਮਰ ਖਰਾਬ ਹੋ ਗਿਆ। ਇੱਧਰ ਵੇ, ਇੱਧਰ ਵੇ, ਇੱਧਰ ਇੱਧਰ ਲਾਇਆ ਨਹੀਂ, ਇੱਧਰ ਲਾ ਲਿਆ। ਲੈ ਆ ਵੇ, ਲੈ ਕੀ ਕਰਨ ਲੱਛਣ।
ਇਹ ਇਹ ਕਿਸੇ ਦਾ ਚੱਕਿਆ ਪੱਕਾ।
ਕੌਣ ਆਏ?
ਮੈਂ ਆਦੇ ਆਪ ਨੂੰ ਲਿਆ।
ਹਾਂ ਨਾ ਸਹੀ ਬਣੀ ਮੋਟੋ ਜੀ ਹਨਾ, ਗੋਲ ਮਟੋਲ ਜੀ। ਲੈ ਇਹ ਇੰਨੀ ਕਲਾਕਾਰੀ ਸਿੱਖਦੀਆਂ ਕਿੱਥੋਂ ਨੇ ਤੁਸੀਂ?
ਮੈਂ ਮੰਮਾ ਜੀ ਨੇ ਨਾ, ਮੈਂ ਜਦੋਂ ਅੱਠ ਮਹੀਨਿਆਂ ਦੀ ਹੁੰਦੀ ਸੀ ਨਾ, ਮੰਮਾ ਜੀ ਨੇ ਮੇਰੇ 'ਚ ਉਦੋਂ ਦਾ ਹੀ ਟੈਲੈਂਟ ਭਰਤਾ ਸੀ।
ਉਹਦੇ ਟੈਲੈਂਟ ਭਰਤਾ ਤੇਰੇ ਅੱਠਾਂ ਮਹੀਨਿਆਂ 'ਚ ਹੀ। ਕਮਲੀਏ। ਹਾਂ ਕਿੱਥੇ ਚੱਲਾ ਤੂੰ? ਜਾ ਭਰਾਵਾ, ਟਰਾਲੀ ਲੱਗਦੀ ਨੀ ਬੈਕ ਕੱਲੇ ਤੋਂ। ਮੈਂ ਨਹੀਂ ਆਉਣਾ ਆਉਣਾ। ਲਾਇਆ ਕੋਈ ਨੀ, ਢਾ ਦੇ। ਉਹ ਜਸ਼ਨ ਹੈਗਾ ਤੇਰੇ ਨਾਲ, ਉਹਨੇ ਲਵਾ ਦੇਣੀ ਆ। ਮੈਨੂੰ ਮਾੜਾ ਕੰਮ ਆ ਅਰਜੈਂਟ। ਹਾਂ ਵਾ ਉਹ ਘਰ ਆਉਂਦੇ ਮੈਨੂੰ, ਤੂੰ ਜਾਇਆ।
ਰੀਲਾਂ ਬਣਾ ਲਈਆਂ, ਵਾਹਨ ਚ ਚਲਾਉਂਦੇ, ਹੁਣ ਇਹ ਸਟਾਰਟ ਨਹੀਂ ਹੁੰਦੀ। ਦੇਖੋ, ਹਾਂ, ਸਵੇਰੇ ਤੁਹਾਡੇ ਵੀ ਨਹੀਂ ਆਉਂਦੇ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।